ਰਣਜੀਤ ਕੌਰ ਨੂੰ ਤੇ ਇਹਨਾਂ ਨੂੰ ਦੋਨਾਂ ਨੂੰ ਕੱਢਣਾ।
ਮੇਰਾ ਨਾਂ Shuklesh Rani ਹੈ। ਮੈਂ ਅੱਜ JALWA NEWS channel ਤੇ ਆਈ ਹਾਂ। ਇਹਨਾਂ ਨੂੰ ਕੁਝ ਸਮੱਸਿਆਏਂ ਹੈ ਜਿਹੜੀ ਕਿ ਰੇਲਵੇ ਵਿਭਾਗ ਦੇ ਵੱਲੋਂ ਕੀਤੀ ਜਾ ਰਹੀ ਹੈ। ਮੈਂ ਗੋਨਿਆਣਾ ਰੇਲਵੇ ਸਟੇਸ਼ਨ ਦੇ ਲਈ ਮੰਗ ਕਰਦੀ ਹਾਂ ਕਿ ਰੇਲਵੇ ਸਟੇਸ਼ਨ ਗੋਨਿਆਣਾ ਮੰਡੀ ਦਾ ਜਿਹੜਾ ਪਲੇਟਫਾਰਮ ਹੈ, ਉਹ ਇੰਨਾ ਛੋਟਾ ਹੈ ਕਿ ਸਵਾਰੀਆਂ ਨੂੰ ਉਤਰਨ ਵਾਸਤੇ ਇੰਨਾ ਪਰੇਸ਼ਾਨ ਹੋਣਾ ਪੈਂਦਾ ਹੈ, ਕਿਉਂ ਕਿ ਗੱਡੀ ਦੇ ਜਿਹੜੇ ਸਵਾਰੀ ਡੱਬੇ ਹੈਗੇ ਨੇ, ਉਹ ਓਨੇ ਪਿੱਛੇ ਜਾਂਦੇ ਹੈ, ਓਨੇ ਹੀ ਅੱਗੇ ਜਾਂਦੇ ਹੈ ਅਤੇ ਉੱਥੇ ਪਲੇਟਫਾਰਮ ਹੈ ਨਹੀਂ। ਸਵਾਰੀਆਂ ਨੂੰ ਉਤਰਨ ਵਾਸਤੇ ਬੜੀ ਸਮੱਸਿਆ ਹੁੰਦੀ ਹੈ। ਇਸ ਕਰਕੇ ਮੈਂ ਇਹ ਕਹਿੰਦੀ ਹੈ ਕਿ ਕਿਉਂ ਸਰਕਾਰ ਇਸ ਤਰ੍ਹਾਂ ਦੇ ਜਿਹੜੀਆਂ ਕਮੀਆਂ ਹੈਗੀਆਂ ਨੇ, ਉਹਨਾਂ ਵੱਲ ਕਿਉਂ ਨਹੀਂ ਧਿਆਨ ਦੇ ਰਹੀ? ਲੋਕਾਂ ਦੀਆਂ ਇੰਨੀਆਂ ਸਮੱਸਿਆਵਾਂ ਹੈਗੀਆਂ ਨੇ, ਜਿਹੜਾ ਵੀ ਕੋਈ ਆਦਮੀ ਕਦੇ ਵੀ ਕੋਈ ਵੀ ਹਾਦਸਾ ਹੋ ਸਕਦਾ, ਉਹਦੇ ਵੱਲ ਨਾ ਕਿਸੇ ਪਾਰਟੀ ਦਾ ਜਾਂ ਪਾਰਟੀ ਮੈਂਬਰਾਂ ਦਾ ਜਾਂ ਕਿਸੇ ਹੋਰ ਸਰਕਾਰ ਵੱਲੋਂ ਕਿਸੇ ਦਾ ਧਿਆਨ ਨਹੀਂ ਜਾ ਰਿਹਾ। ਮੈਂ ਇਹ ਮੰਗ ਕਰਦੀ ਹਾਂ ਕਿ ਰੇਲਵੇ ਸਟੇਸ਼ਨ ਗੋਨਿਆਣਾ ਮੰਡੀ ਦਾ ਪਲੇਟਫਾਰਮ ਉੱਚਾ ਕੀਤਾ ਜਾਵੇ ਅਤੇ ਅੱਗੇ ਵਧਾਇਆ ਜਾਵੇ। ਜਿੱਥੋਂ ਤੀਕਰ ਗੱਡੀ ਦੇ ਡੱਬੇ ਪਹੁੰਚਦੇ ਹਨ, ਉੱਥੋਂ ਤੋਂ ਲੈ ਕੇ ਅੱਗੇ ਤੱਕ ਪਲੇਟਫਾਰਮ ਉੱਚਾ ਕੀਤਾ ਜਾਏ ਅਤੇ ਅੱਗੇ ਵਧਾਇਆ ਜਾਵੇ। ਮੈਂ ਮੰਗ ਕਰਦੀ ਹਾਂ ਰੇਲਵੇ ਵਿਭਾਗ ਤੋਂ ਔਰ ਕੇਂਦਰ ਸਰਕਾਰ ਤੋਂ ਕਿ ਰੇਲਵੇ ਸਟੇਸ਼ਨ ਗੋਨਿਆਣਾ ਮੰਡੀ ਦਾ ਕੋਈ ਦੁਰਘਟਨਾ ਕਦੋਂ ਵੀ ਹੋ ਸਕਦੀ ਹੈ, ਇਸ ਕਰਕੇ ਪਲੇਟਫਾਰਮ ਉੱਚਾ ਕੀਤਾ ਜਾਵੇ ਅਤੇ ਉਹਨੂੰ ਅੱਗੇ ਵਧਾਇਆ ਜਾਵੇ ਤਾਂ ਕਿ ਉਤਰਨ ਵਾਲੀਆਂ ਸਵਾਰੀਆਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ।